देखो आज बहुत ही مقدس ਤੇ ਪਵਿੱਤਰ ਸਥਾਨ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਘਰ ਤੇ ਨਾਸਤ ਕੋਣ ਹੈ ਔਰ ਹਮੇਸ਼ਾ ਗੁਰੂ ਸਾਹਿਬ ਦੇ ਆਸ਼ੀਰਵਾਦ ਨੂੰ ਲੈ ਕੇ ਅਸ਼ੀਰ ਗੁਰੂ ਸਾਹਿਬ ਦੇ ਚਰਨਾ ਚਰਦਾਸ ਬੇਨਤੀ ਕਰਕੇ ਹਮੇਸ਼ਾ ਪੰਜਾਬ ਦੀ ਔਰ ਸਾਡੇ ਮੁਲਕ ਦੀ ਚੜਦੀ ਕਲਾ ਰਵੇ ਪਰ ਇਹੀ ਅਰਦਾਸ ਬੇਗੀ ਉਹ ਸਿਰਫ ਕੇਂਦਰ ਸਰਕਾਰ ਨੇ ਜਿਹੜਾ ਰਾਤ ਕੇਂਦਰ पांडे ਦਿੱਤਾ ਕਿਵੇਂ ਦੇਖੇ ਕਿ ਮੈਂ ਇਹ ਤੇ ਬੜਾ ਮਤਲਬ ਕੋਚਾ ਮਜਾਕ ਜਿਹਾ ਹੈ ਤੇ तकरीबन ਜੇ ਮੋٹے ਮੋٹے ਤੌਰ ਤੇ ਵੀ ਜੇ ਇਨੀਸ਼ੀਅਲੀ ਦੇਖਿਆ ਜਾਵੇ ਤੇ 25 ਤੋਂ 30 ਹਜ਼ਾਰ ਕਰੋੜ ਦਾ ਨੁਕਸਾਨ ਜਿਹੜਾ ਹੈ ਚਾਹੇ ਉਹ ਫਸਲਾਂ ਦੀ ਗੱਲ ਕਰ ਲੋ ਘਰਾਂ ਦੀ ਗੱਲ ਕਰ ਲੋ ਡੰਗਰ ਪਸ਼ੂਆਂ ਦੀ ਗੱਲ ਕਰ ਲੋ ਉਹ ਜਾੜਾ ਹੋ ਚੁੱਕਿਆ ਔਰ ਪ੍ਰਧਾਨ ਮੰਤਰੀ ਸਾਹਿਬ ਵੀ ਵੇਖ ਹੀ ਗਏ ਹਾਲੇ ਕਿ ਇਸ ਤਰੀਕੇ ਨਾਲ ਪਹਿਲਾਂ ਤਾਂ 1600 ਕਰੋੜ ਪੈਕੇਜ ਅਨਾਉਂਸ ਕੀਤਾ ਉਹ ਬਹੁਤ ਘੱਟ ਹੈ ਫਿਰ ਹੁਣ 2-200 ਕਰੋੜ 2.500 ਕਰੋੜ ਦੀ ਕੋਈ ਰਿਕਵੈਸਟ ਭੇਜਣ ਦੇ ਨਾਂ ਤੇ ਮੈਨੂੰ ਲੱਗਦਾ ਪੰਜਾਬ ਨਾਲ ਮਜ਼ਾਕ ਕੀਤਾ ਜਾ ਰਿਹਾ ਔਰ ਇਹ ਡਿਸਕਰਮੀਨੇਸ਼ਨ ਵੀ ਆ ਵਿਧ ਕਰਾ ਵੀ ਆ ਪੰਜਾਬ ਆ ਤੇ ਇੱਕ ਜਿਸ ਤਰ੍ਹਾਂ ਦੀ ਕੁਦਰਤੀ ਆਫਤਾ ਹੋਈ ਆ ਅੱਜ ਜਿਹੜਾ ਪੰਜਾਬ ਹਮੇਸ਼ਾ ਦੇਸ਼ ਵਾਸਤੇ ਕਸ ਲਿਖਿਆ ਗਿਆ ਹਮੇਸ਼ਾ ਮੁਲਕ ਦੇ ਲੋਕਾਂ ਦੇ ਢਿੱਡ ਵੀ ਭਰਦਾ ਰਿਹਾ ਔਰ ਜਦੋਂ ਵੀ ਦੇਸ਼ ਨੂੰ ਸੁਰੱਖਿਆ ਕਰਨ ਦੀ ਗੱਲ ਹੈ ਸੁਰੱਖਿਅਤ ਰੱਖਣ ਦੀ ਗੱਲ ਹੈ ਬੇਸ਼ੱਕ ਆਪਾਂ ਇਮੀਡੀਟਲੀ ਜਿਹੜਾ ਪਾਕਿਸਤਾਨ ਨਾਲ ਲੜਾਈ ਹੋਈ ਆ ਉਹਦਾ ਐਗਜ਼ਾਮਪਲ ਵੀ ਲੈ ਲੀਏ ਇਹੀ ਜ਼ਿਲ੍ਹੇ ਆ ਗੁਰਦਾਸਪੁਰ ਅਮਰitsar ਸਾਹਿਬ ਤੇ ਜਿਹੜੇ ਬਾਰਡਰ ਤੇ ਜਿੰਨਾ ਲੋਕਾਂ ਨੇ ਆਪ ਫੌਜ ਦੇ ਨਾਲ ਮਿਲ ਕੇ ਦੇਸ਼ ਦੀ ਲੜਾਈ ਲੜੀ। ਪਰ ਆਲਰੇਡੀ ਉਹ ਲੋਕ ਬੜੀਆਂ ਮੁਸ਼ਕਲਾਂ ਚੋਂ ਗੁਜ਼ਰਦੇ ਆ ਜਦੋਂ ਉਹਨਾਂ ਦੀਆਂ ਜ਼ਮੀਨਾਂ ਕਾਰਾਂ ਤੋਂ ਪਾਰ ਹੈ। ਅਸੀਂ ਤੇ ਪਹਿਲਾਂ ਵੀ ਮੁੱਖ ਮੰਤਰੀ ਸਾਹਿਬ ਨੇ ਵੀ ਔਰ ਅਸੀਂ ਵੀ ਮੰਗ ਕੀਤੀ ਹੈ ਵੀ ਸਪੈਸ਼ਲ ਪੈਕੇਜ ਦਿੱਤਾ ਜਾਵੇ ਲੇਕਿਨ ਆ ਜਿਹੜੀ ਆਪ ਦਾ ਵਿਪਦ ਹੈ ਇਹਦੇ ਵਾਸਤੇ ਤੇ ਬਹੁਤ ਘੱਟ ਹੈ ਔਰ ਉਮੀਦ ਕਰਾਂਗੇ ਭਾਰਤ ਸਰਕਾਰ ਮਲਮ ਲਾਉਣ ਦਾ ਕੰਮ ਨਹੀਂ ਕਰੋਗੇ ਮੋੜ ਬਸਿਆਵਾ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਹੈ ਉਹਦੇ ਤੇ ਪੰਜਾਬ ਦਾ ਜਰੂਰ ਹੱਥ ਫੜੋ ਕਿ ਉਮੀਦ ਰੱਖੋ ਪ੍ਰਵਾਸੀਆਂ ਨੂੰ ਲੈ ਕੇ ਪਿੰਡਾਂ ਵਿੱਚ ਮਤ ਵੀ ਪਾਈ ਜਾ ਰਹੇ ਨੇ ਔਰ ਲੋਕ ਕਾਫੀ ਨਰਾਜ਼ ਦਿਖ ਰਹੇ ਨੇ ਕਿਵੇਂ ਦੇਖਦੇ ਹੋ ਪ੍ਰਵਾਸੀਆਂ ਦੇ ਸਬੰਧ ਵਿੱਚ ਦੇਖੋ ਜਿਹੜਾ ਤੇ ਬਹੁਤ ਹੀਨੀਅਸ ਕ੍ਰਾਈਮ ਹੋਇਆ ਜਿਹੜੀ ਮੰਦਭਾਗੀ ਜਿੰਨਾ ਕਹਿ ਲੋ ਵੀ ਮਾੜੀ ਘਟਨਾ ਕੱਤੀ ਹੁਸ਼ਾਰਪੁਰ ਵਾਲੀ ਉਹ ਤੇ ਬਖਸ਼ਣ ਯੋਗ ਨਹੀਂ ਔਰ ਬਿਲਕੁਲ ਮੁੱਖ ਮੰਤਰੀ ਸਾਹਿਬ ਨੇ ਕਿਹਾ ਹੈ ਵੀ ਇਸ ਮਾਮਲੇ 'ਚ ਕੋਈ ਲਿਆਦਮੀ ਦਿੱਤਾ ਜਾਊਗਾ फास्ट ट्रैक ਦੇ ਅਧੀਨ ਕੜੀ ਤੋਂ ਕੜੀ ਜਿਹੜੀ ਸਜ਼ਾ ਆ ਇਹੋ ਜਿਹੇ ਲੋਕਾਂ ਨੂੰ ਮਿਲਣੀ ਚਾਹੀਦੀ ਦੁਬਾਈ ਜਾਉਂ। ਬੀਤੀ ਰਾਤ ਅੰਮ੍ਰਿਤਸਰ ਦੂਸਰੀ ਗੱਲ ਜਿੱਥੋਂ ਤੱਕ ਇੱਥੇ ਆਉਣ ਦੀ ਗੱਲ ਹੈ ਦੇਖੋ ਪ੍ਰਵਾਸੀ ਤੇ ਅਸੀਂ ਵੀ ਸਾਰੀ ਦੁਨੀਆ ਸੀ। ਹਾਂ ਇਹ ਡੈਫੀਨਿਟਲੀ ਇਹ ਗੱਲ ਠੀਕ ਹੈ ਵੀ ਆਉਣ ਵਾਲੇ ਟਾਈਮ 'ਚ ਜਿਹੜੀ ਉਹਨਾਂ ਦੀ ਆਈਡੈਂਟੀਟੀ ਨੂੰ ਲੈ ਕੇ ਸਨਾਪਤ ਨੂੰ ਲੈ ਕੇ ਉਹ ਪ੍ਰੋਸੀਜਰ ਜ਼ਰੂਰ ਜਿਹੜਾ ਆ ਸਖਤ ਕੀਤਾ ਜਾਊਗਾ। ਹਾਂ ਲੇਕਿਨ ਇਹ ਕੋਈ ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਰਸਤਾ ਠੀਕ ਹੈ ਵੀ ਅਸੀਂ ਇੱਕ ਬੰਦੇ ਦੇ ਗੁਨਾਹ ਦੀ ਸਾਰੀ ਕਮਿਊਨਿਟੀ ਨੂੰ ਮਾਰਾ ਗਏ ਠੀਕ ਨਹੀਂ ਗਾ ਅਸੀਂ ਵੀ ਪ੍ਰਵਾਸੀ ਆਂ ਦੇਸ਼ ਦੇ ਹਰ ਹਰ ਹਿੱਸਿਆਂ ਚ ਪੰਜਾਬੀ ਔਰ ਸਿੱਖ ਪਰਟੀਕੂਲਰ ਕਿੰਨੇ ਲੋਕ ਰਹਿੰਦੇ ਆ ਇਤਨਾ ਕਿਤੇ ਡਾਇਰੈਕਟ ਇੰਡਾਇਰੈਕਟ ਅਸੀਂ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਪਤਾ ਹੀ ਵਰਤ ਰਹੇ ਆ ਲੇਕਿਨ ਜਿਨੇ ਕਾਨੂੰਨ ਨੂੰ ਆਪਣੇ ਹੱਥੇ ਚ ਲਿਆ ਜਿਨੇ ਜੁਰਮ ਕੀਤਾ ਉਹ ਬਖਸ਼ਿਆ ਨਹੀਂ ਜਾਊਗਾ ਇਹ ਬੜਾ ਸਪਸ਼ਟ ਸੰਦੀਪ ਸਿੰਘ ਸਣੀ ਜੋ ਕਿ ਜੇਲ੍ਹ ਤੋਂ ਖੰਡਰ ਇਹ ਸ਼ਬਦ ਤੇ ਬਿੱਟਾ ਗਿਆ ਕਾਫੀ ਲੋਕ ਨਿਰਾਸ਼ ਦਿਖਾਈ ਦੇ ਰਹੇ ਨੇ ਕਿ ਇਸ ਤਰ੍ਹਾਂ ਨਾ ਕੰਮ ਹੋ ਰਿਹਾ। ਮੈਨੂੰ ਲੱਗਦਾ ਇਹ ਮਾਮਲਾ ਹਜੇ ਅੰਡਰ ਇਨਵੈਸਟੀਗੇਸ਼ਨ ਹੈ। ਮੈਨੂੰ ਹਜੇ ਇਸ ਬਾਰੇ ਅਡਜੈਕਟਡ ਰਿਪੋਰਟ ਵੀ ਨਹੀਂ ਪਤਾ ਜੇ ਕੋਈ ਜਿੱਤਰਾں ਦੀ ਵੀ ਇਨਵੈਸਟੀਗੇਸ਼ਨ ਤੋਂ ਬਾਅਦ ਸਾਹਮਣੇ ਆਉਗੀ ਤਾਂ ਉਸ ਦੇ ਹਿਸਾਬ ਨਾਲ ਹੀ ਉੱਤੇ ਪ੍ਰਤੀਕਿਰਿਆ ਵੀ ਔਰ ਕਾਰਵਾਈ। ਸਿਆਸੀ ਪਾਰਟੀਆਂ ਨੂੰ ਇਹ ਜਾਣੂ ਹੈ ਕਿ ਪੰਜਾਬ ਸਰਕਾਰ ਦੀ ਟੈਮ ਗੇਟ ਮਾਈਨਿੰਗ ਜੀ ਹੋਈ ਹੈ। ਰਿਪੋਰਟ ਹੈ। ਕੋਈ ਇਹਦਾ ਰਾ ਆਪਣਾ ਹਿਮਾਚਲ ਚ ਕੀ ਹੋਇਆ? ਜੰਮੂ ਕਸ਼ਮੀਰ ਚ ਕੀ ਹੋਇਆ ਹੜ੍ਹ ਤੇ ਰਾਜ ਹਰਿਆਣਾ ਚ ਆਇਆ ਉੱਤਰਾਖੰਡ ਵੀ ਆ ਰਿਹਾ ਓਏ ਇਹ ਤੇ ਮੈਨੂੰ ਲੱਗਦਾ ਵੀ ਬੀਜੇਪੀ ਨੇ ਇਸ ਵਿਫਾਦਾ ਦਾ ਜਦੋਂ ਮੁਸ਼ਕਲ ਦਾ ਸਮਾਂ ਸੀ ਪੰਜਾਬੀਆਂ ਤੇ ਉਦੋਂ ਵੀ ਉਹ ਚ ਰਾਜਨੀਤਿਕ ਰੋਟੀਆਂ ਸੇਕਣ ਦਾ ਹੀ ਕੰਮ ਕੀਤਾ ਹੈ ਚਾਹੇ ਉਹ ਐਗਰੀਕਲਚਰ ਮਿਸਟਰ ਸਾਹਿਬ शिवराज ਸਿੰਘ ਚੌਹਾਨ ਹੋਣ ਚਾਹੇ ਰੋਜ਼ ਆਪਾਂ ਦੇਖਦੇ ਉਹਨਾਂ ਦੇ ਮੰਤਰੀ ਆ ਰਹੇ ਆ ਲੇਕਿਨ ਜਦੋਂ ਕਹੀਦਾ ਆ ਵੀ ਪੰਜਾਬ ਨੂੰ ਕੀ ਦੇ ਰਹੇ ਉਦੋਂ ਉਹਨਾਂ ਕੋ ਕੋਈ ਜਵਾਬ ਨਹੀਂ ਹੁੰਦਾ ਹਰ ਮਸਲੇ ਤੋਂ ਵੋਟਾਂ ਦੀ ਰਾਜਨੀਤੀ ਨਹੀਂ ਕਰਨਾ ਚਾਹੀਦਾ ਜੇ ਪੰਜਾਬ ਚ ਮੁਸ਼ਕਲ ਚੋਂ ਗੁਜ਼ਰ ਰਿਹਾ ਹੈ ਹੜ੍ਹਾਂ ਦੇ ਕਾਰਨ ਵੱਧ ਬਰਸਾਤ ਦੇ ਕਾਰਨ ਤੇ ਉਸ ਟਾਈਮ ਸਾਡੇ ਮੁਲਕ ਦਾ ਫੈਡਰਲ ਸਟਰਕਚਰ ਵੀ ਇਹ ਕਹਿੰਦਾ ਕਿ ਇਹ ਸੂਬਾ ਜਿਹੜਾ ਮੁਸ਼ਕਲ 'ਚ ਆ ਉਹਦੀ ਸੈਂਟਰ ਰੀਫ ਕੇਂਦਰ ਸਰਕਾਰ ਵੱਲੋਂ ਮਿਲਕਾ ਮਲੇ ਦਰਸਾਨ ਦੇ ਪਾਕਿਸਤਾਨ ਤੇ ਰੁਕੀ ਗਈ ਜਦ ਕੀ ਪਾਕਿਸਤਾਨ ਮੈਚ ਖੇਡੇ ਜਾ ਰਹੇ ਉਹ ਬਾਹਰ ਬੰਦ ਹੈ ਮੈਂ ਤੇ ਪਹਿਲੇ ਦਿਨ ਹੀ ਕਿਹਾ ਸੀ ਉਹ ਜਿਸ ਦਿਨ ਇਹ ਰੋਕ ਲਾਈ ਗਈ ਆ ਸ਼੍ਰੀ ਨਨਕਾਣਾ ਸਾਹਿਬ ਦੀ ਵੀ ਇੱਕ ਪਾਸੇ ਤੁਸੀਂ ਪਿਛਲੇ ਉਸ ਤੋਂ ਇਮੀਡੀਏਟਲੀ ਇੱਕ ਦਿਨ ਪਹਿਲਾਂ ਇਦੋਂ ਲੋਕਾਂ ਦੇ ਇਕਨੋਮਿਕ ਤਿਆਰਥਿਕ ਹਿੱਤ ক্রিকেট ਮੈਚ ਉਹ ਬਚਾਉਣ ਵਾਸਤੇ ਤੁਸੀਂ ਮੈਚ ਹੋਣ ਦਿੰਨੇ ਹੋ ਤੇ ਜਿੱਥੇ ਆਸਤਾ ਤੇ ਸ਼ਰਧਾ ਦਾ ਵਿਸ਼ੇ ਆ ਨਨਕਾਣਾ ਸਾਹਿਬ ਉਹ ਮੁਕੱਦਸ ਤੇ ਪਵਿੱਤਰ ਧਰਤੀ ਹੈ ਜਿੱਥੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੋਇਆ ਜਿੱਥੇ ਲੋਕ ਆਸ਼ੀਰਵਾਦ ਲੈ ਕੇ ਨਤਮਸਤਕ ਹੋ ਕੇ ਸਰਬਸਾਂਝੀ ਵਾਲਤਾ ਦੀ ਭਾਈਚਾਰਕ ਸਾਂਝ ਦੀ ਗੱਲ ਕਰਦੇ ਉਹ ਸੁਨੇਹਾ ਮਿਲਦਾ ਹੈ ਬਹੁਤ ਮੰਦਪਾਗ ਹੈ ਔਰ ਅਸੀਂ ਕੰਡੈਮ ਵੀ ਕੀਤਾ ਸੀ ਔਰ ਮੰਗ ਵੀ ਕਰਦੇ ਹਾਂ ਕਿ ਚਾਹੇ ਨਨਕਾਣਾ ਸਾਹਿਬ ਹੋਵੇ ਚਾਹੇ ਕਰਤਾਰਪੁਰ ਸਾਹਿਬ ਕੋਰੀਡੋਰ ਹੋਵੇ ਇਮੀਡੀਏਟਲੀ ਜਿਹੜੇ ਲੋਕ ਸਰਦਾ ਨਾਲ ਨਤਮਸਤਕ ਹੋਣ ਜਾਂਦੇ ਉਹ ਖੋਲਣਾ ਜਾਂਣਾ ਚਾਹੀਦਾ ਤਿੰਨ ਤੰਕ ਜਵਨੀ ਤੋਂ ਕਿਵੇਂ ਦੇਖ ਦਿੱਤੀ ਹੋ ਜਾਂਦਾ ਲੇਕੋ ਮੈਨੂੰ ਲੱਗਦਾ ਹਜੇ ਇਹਦੇ ਤੇ ਬੋਲਣਾ ਠੀਕ ਨਹੀਂ ਹੈ ਪਹਿਲਾਂ ਸਾਡੇ ਜਿਹੜੇ ਬਾਰਡਰ ਦੇ ਲੋਕ ਖਾਸ ਕਰਕੇ ਇਸ ਵਿਵਪਦਾ ਚ ਫਸਿਆ ਉਹਨਾਂ ਨੂੰ ਕੱਢਣਾ ਸਾਡੀ ਪ੍ਰਾਇੋਰਟੀ ਹੈ ਔਰ ਤੁਸੀਂ ਦੇਖਿਆ ਹੋਣਾ ਸਾਰੀ ਮਸ਼ੀਨਰੀ ਚਾਹੇ ਉਹ ਐਮਐਲਏ ਸਹਿਬਾਨ ਮੰਤਰੀ ਹੋਣ ਸਾਰੇ ਲੀਡਰ ਪਾਰਟੀ ਦਾ ਕੈਡਰ ਹਰ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਦੀਆਂ ਡਾਇਰੈਕਸ਼ਨਾਂ ਨਾਲ ਲੋਕਾਂ ਨੂੰ ਪਹਿਲਾਂ ਇਸ ਮੁਸ਼ਕਲ ਤੋਂ ਕੱਢ ਕੇ ਰਾਹਤ ਦੇਣ ਦੀ ਮੁੜਬਸੇਵ ਵਾਸਤੇ ਲੱਗੇ ਹੋਏ ਆ ਉਸ ਤੋਂ ਬਾਅਦ ਰਾਜਨੀਤੀ ਗੱਲ ਕਰਾਂ। ਪੰਜਾਬ ਗਾਰਡ ਨੂੰ ਲੈ ਕੇ ਕਾਫੀ ਸਿਆਸੀ ਕਿੱਤੀ ਹੁੰਦੀ ਹੈ। ਇਹ ਕਾਦੇ ਬਾਰੇ ਪੰਜਾਬ ਗਾਰਡ ਨੂੰ ਲੈ ਕੇ ਸਿਆਸਤ ਹੋ ਰਹੀ ਹੈ। ਉਹਦੇ ਕਾਫੀ ਸਿਆਸਤ ਫੜਾ ਨੂੰ ਲੈ ਕੇ ਸਿਆਸਤ ਜਿਹੜੀ ਹੋ ਰਹੀ ਹੈ। ਮੈਂ ਤਾਂ ਕਹਿੰਦਾ ਇਹ ਹੜਾ ਜਦੋਂ ਵਿਪਤਾ ਪਈ ਹੈ ਸਾਡੇ ਸਟੇਟ ਤੇ ਤੇ ਉਦੋਂ ਵੀ ਅਗਰ ਵੀ ਰੋਟੀਆਂ ਰਾਜਨੀਤੀ ਦੀ ਸੇਕਣੀਆਂ ਤੇ ਵੋਟਾਂ ਪਾਣੀਆਂ ਤੇ ਇਸ ਤੋਂ ਮੰਦਭਾਗਾ ਕੀ ਹੋ ਸਕਦਾ ਹੈ। ਉੱਤਰਾਖੰਡ ਚ ਵੀ ਹੜ ਆਏ। ਮਾਚਲਚੀ ਵੀ ਆਉਂਦੇ ਆ ਜੰਮੂ ਕਸ਼ਮੀਰ ਚ ਵੀ ਆਏ ਹਰਿਆਣੇ ਚ ਵੀ ਆਏ ਇਹ ਕਹਿ ਦੇਣਾ ਵੀ ਪੰਜਾਬ ਚ ਪੰਜਾਬ ਨੂੰ ਬਦਨਾਮ ਕਰਨਾ ਪੰਜਾਬ ਤੋਂ ਕੋਈ ਰਾਹਤ ਨਾ ਦੇਣਾ ਪੰਜਾਬ ਨੂੰ ਕੋਈ ਲੋਕਾਂ ਨੂੰ ਮੁੜ ਬਸੇ ਵਾਸਤੇ ਕੋਈ ਪ੍ਰਯਾਸ ਨਾ ਕਰਨਾ ਇਸ ਤੋਂ ਮੰਦ ਭਾਗਾ ਕੇਂਦਰ ਸਰਕਾਰ ਦੀ ਕੀ ਹੋ ਸਕਦਾ ਸਾਡੇ ਨੂੰ ਲੈ ਕੇ ਸਾਰੇ ਧਰਮਾਂ ਦੇ ਲੋਕਾਂ ਨੇ ਇੱਕ ਮਿੰਟ ਸੇ ਇਕੱਠੇ ਹੋ ਕੇ ਪੰਜਾਬ ਦੀ ਮਦਦ ਕੀਤੀ ਹੈ ਪੰਜਾਬੀ ਕਲਾਕਾਰ ਵੀ ਇੱਕ ਮਿੰਟ ਸੇ ਇਕੱਠੇ ਦੇਖੋ ਇਹ ਗੁਰੂਆਂ ਦੀ ਧਰਤੀ ਆ ਮਹਾ ਮਹਾਪੁਰਸ਼ਾਂ ਦੀ ਰਿਸ਼ੀਆਂ ਮੁਨੀਆਂ ਦੀ ਔਰ ਮੈਂ ਤੁਹਾਨੂੰ ਜਿਤਨਾ ਪਹਿਲਾਂ ਵੀ ਦੱਸਿਆ ਇਹ ਉਹ ਧਰਤੀ ਆ ਜਦੋਂ ਵੀ ਦੁਨੀਆ ਤੇ ਦੇਸ਼ ਤੇ ਮੁਸ਼ਕਲ ਆਈ ਹੈ ਇਹਨਾਂ ਨੇ ਪਹਿਲਾ ਹਾਂ ਦਾ ਨਾਰਾ ਮਾਰਿਆ ਅੱਜ ਪੰਜਾਬੀਆਂ ਨੇ ਦਿਖਾਤਾ ਜਿਹੜੇ ਲੋਕ ਨੌਜਵਾਨਾਂ ਨੂੰ ਨਸ਼ਿਆਂ 'ਚ ਤੇ ਪੰਜਾਬੀਆਂ ਨੂੰ ਤੇ ਕਿਸਾਨਾਂ ਨੂੰ ਬਦਨਾਮ ਕਰਦੇ ਸੀ ਅੱਜ ਪੰਜਾਬੀਆਂ ਦੇ ਸਿੱਖਾਂ ਦੇ ਪਿੰਡਾਂ ਵਾਲਿਆਂ ਦੇ ਕਿਸਾਨਾਂ ਦੇ ਟਰੈਕਟਰਾਂ ਨੇ ਜਿਸ ਤਰੀਕੇ ਨਾਲ ਇੱਕ ਦੂਜੇ ਦੀ ਮਦਦ ਕੀਤੀ ਉਹ ਬੇਮਿਸਾਲ ਹੈ ਸਾਰੀ ਦੁਨੀਆ ਚ ਤਾਰੀਫ ਹੋ ਰਹੀ ਹੈ ਇਹੀ ਸਾਡੇ ਗੁਰੂ ਨੇ ਸਾਨੂੰ ਸਿਖਾਇਆ ਇਹੀ ਇਸ ਧਰਤੀ ਦੀ ਸਪਿਰਟ ਹੈ